ਮੈਂ ਇੱਕ ਵਾਰ ਅੰਮ੍ਰਿਤ ਛਕਣ ਤੋਂ ਬਾਅਦ ਵੀ ਨੱਚਿਆ DJ ਤੇ। ਅੰਮ੍ਰਿਤ ਛਕਣ ਤੋਂ ਬਾਅਦ ਮੈਂ ਅੱਗੇ ਵੀ ਆਪਣਾ 4-5 ਵਾਰ ਵੀਡੀਓਜ਼ ਦੇ ਵਿੱਚ ਜ਼ਿਕਰ ਕਰ ਚੁੱਕਿਆ। ਕੋਈ ਇਹ ਨਹੀਂ ਵੀ ਅਸੀਂ ਬਹੁਤ ਮਹਾਨ ਬੰਦੇ ਹਾਂ, ਅਰਸ਼ੋਂ ਉਤਰੇ ਹੋਏ ਹਾਂ, ਤੁਹਾਡੇ ਵਰਗਿਆਂ ਵਿੱਚੋਂ ਹੀ ਗਏ ਹਾਂ। ਮੇਰੇ ਕਿਰਪਾਨ ਉੱਪਰ 'ਚ ਹੀ ਪਾਈ ਹੋਈ, ਮੈਂ ਲੱਚਰ ਗੀਤਾਂ ਦੇ DJ ਤੇ ਨੱਚਣ ਲੱਗਿਆ ਹੋਇਆ। ਮੈਂ ਅਜੇ ਅੰਮ੍ਰਿਤ ਛਕੇ ਨੂੰ 7-8 ਮਹੀਨੇ ਹੋਏ ਸੀਗੇ, ਥੋੜ੍ਹਾ ਹੀ ਸਮਾਂ ਹੋਇਆ ਸੀ ਉਦੋਂ। ਤੇ ਜਾਣੀ ਫਰਕ ਸਿਰਫ ਇਹ ਸੀ, ਦੇਖ ਲਓ ਬਾਣੀ ਦਾ ਇਹ ਸਿਰਫ ਕੀ ਬਹੁਤ ਜ਼ਿਆਦਾ ਫਰਕ ਸੀ ਕਿ ਜਦੋਂ ਅੰਮ੍ਰਿਤ ਛਕਣ ਤੋਂ ਪਹਿਲਾਂ ਮੈਂ ਕਦੇ DJ ਤੇ ਨੱਚਦਾ ਸੀ ਤਾਂ ਅਸੀਂ ਬਾਅਦ 'ਚ ਗੱਲਾਂ ਕਰਨੀਆਂ, ਬਾਈ ਸਵਾਦ ਆ ਗਿਆ, ਨਜ਼ਾਰਾ ਹੀ ਆ ਗਿਆ। ਪਰ ਜਦੋਂ ਮੈਂ ਅੰਮ੍ਰਿਤ ਛਕਣ ਤੋਂ ਬਾਅਦ ਨੱਚਿਆ ਨਾ, ਤਾਂ ਮੇਰੀ ਰੂਹ ਲਾਹਨਤਾਂ ਪਾਉਂਦੀ ਸੀ ਮੈਨੂੰ ਵੀ ਆਹ ਕੀ ਕਰ ਬੈਠਿਆ। ਤੇ ਉਦੋਂ ਬਾਅਦ 'ਚ ਵਾਹਿਗੁਰੂ ਤੋਂ ਮਾਫੀ ਮੰਗੀ, ਭੁੱਲ ਬਖਸ਼ਾਈ, ਤੇ ਉਦੋਂ ਬਾਅਦ 'ਚ ਕੰਨਾਂ ਨੂੰ ਲਾ ਲਏ ਹੱਥ ਤੇ ਕਦੇ ਨਹੀਂ ਨੱਚਿਆ, ਕਦੇ ਵੀ ਫਿਰ DJ ਤੇ। ਤੇ ਉਸ ਤੋਂ ਬਾਅਦ ਦੇਖ ਲਓ ਲੱਚਰ ਹੌਲੀ ਹੌਲੀ ਜਦੋਂ ਬਾਣੀ ਪੜ੍ਹਦੇ ਆਈ ਗਏ, ਹੋਰ ਇੰਨੀ ਵਾਹਿਗੁਰੂ ਨੇ ਕਿਰਪਾ ਕੀਤੀ, ਸੋਝੀ ਬਖਸ਼ੀ ਤੇ ਚੰਗੇ ਪਾਸੇ ਆ ਗਏ।